ਜਿਨਿ ਜਾਤਾ ਤਿਸ ਕੀ ਇਹ ਰਹਤ, ਸਤ ਵਚਨ ਸਾਧੂ ਸਭ ਕਹਿਤ।
ਜਿਨ ਜਾਤਾ, ਜਿਹਨੇ ਜਾਣ ਲਿਆ ਨਾ, ਤਿਸ ਕੀ ਇਹ ਰਹਤ।
ਤਿਸ ਕੀ ਇਹ ਰਹਤ,
ਉਤਲਾ ਜਿੰਨਾ ਪਤਾ ਹੈ, ਕਿਹੜਾ ਪਤਾ ਸੀ?
ਸੰਤ ਜਨਾਂ ਕਾ ਪੇਖਣ ਸਭ ਬ੍ਰਹਮ।
ਸੰਤ ਜਨਾਂ ਕਾ ਪੇਖਣ ਸਭ ਬ੍ਰਹਮ ਹੈ ਨਾ, ਜਿਹਨੂੰ ਗਿਆਨ ਹੈ ਉਹਦਾ ਵੇਖਣ ਉਹਦੀ ਰਹਿਤ ਹੈ, ਦੂਜਿਆਂ ਦੀ ਨਹੀਂ ਹੈ। ਜਿਹੜਾ ਬ੍ਰਹਮ ਬਾਰੇ ਜਾਣਦਾ, ਬ੍ਰਹਮ ਕੀ ਹੁੰਦਾ, ਘਟ ਘਟ ਮੈਂ ਹਰਜੂ ਬਸਾ, ਜਿਹੜਾ ਜਾਣਦਾ, ਜਿਹੜਾ ਬ੍ਰਹਮ ਔਰ ਬ੍ਰਹਮਾ ਦਾ ਫਰਕ ਜਾਣਦਾ ਹੈ, ਬ੍ਰਹਮਾ ਬ੍ਰਹਮ ਪੂਰਨ ਬ੍ਰਹਮ ਔਰ ਪਾਰ ਬ੍ਰਹਮ ਬਾਰੇ ਜਿਹੜਾ ਜਾਣਦਾ ਫਰਕ ਕੀ ਹੈ ਚਾਰੇ ਸਟੇਜਾਂ ਦਾ, ਉਹਦੀ ਰਹਿਤ ਹੈ ਇਹ। ਇਹਨਾਂ ਨੂੰ ਤਾਂ ਬ੍ਰਹਮਾ ਔਰ ਬ੍ਰਹਮ ਦਾ ਹੀ ਨਹੀਂ ਪਤਾ ਕੀ ਹੁੰਦਾ। ਕਿਆ ਵਿਆਖਿਆ ਕਰ, ਇੱਕੋ ਹੀ ਹੈ ਬ੍ਰਹਮਾ ਔਰ ਬ੍ਰਹਮਾ ਇਹਨਾਂ ਦਾ ਬਣਾਇਆ ਹੋਇਆ। ਜੇ ਬ੍ਰਹਮ ਬ੍ਰਹਮਾ ਹੀ ਹੈ, ਫਿਰ ਬ੍ਰਹਮਾ ਤਾਂ ਆਦਮੀ ਹੈ। ਚਾਰੇ ਵੇਦ ਲਿਖੇ ਨਾ ਉਹਨਾਂ ਦਾ, ਚਾਰ ਵੇਦ ਬ੍ਰਹਮਾ ਕੋ ਦੀਏ। ਬ੍ਰਹਮਾ ਦੇ ਅਵਤਾਰ ਨਹੀਂ ਮੰਨਦੇ, ਉਹ ਬ੍ਰਹਮਾ ਦੇ ਅਵਤਾਰ ਨਹੀਂ ਹੈਗੇ। ਇਹਨਾਂ ਨੂੰ ਪੁੱਛੇ, ਅਵਤਾਰ ਬ੍ਰਹਮ ਦਾ ਹੁੰਦਾ, ਖੁਦ ਬ੍ਰਹਮਾ ਹੁੰਦਾ ਅਵਤਾਰ, ਬ੍ਰਹਮ ਦਾ ਅਵਤਾਰ ਹੁੰਦਾ। ਜਿਹੜਾ ਬ੍ਰਹਮ ਹੈ ਨਾ, ਉਹਦਾ ਅਵਤਾਰ ਹੈ ਬ੍ਰਹਮਾ। ਬ੍ਰਹਮ ਮੁਕਤਾ ਹੈ, ਬ੍ਰਹਮ ਮੁਕਤਾ ਹੈ, ਬ੍ਰਹਮਾ ਮੁਕਤਾ ਨਹੀਂ ਹੈ। ਬ੍ਰਹਮਾ ਦੇਹਧਾਰੀ ਹੈ। ਇੱਥੋਂ ਜਾ ਕੇ ਸ਼ਾਸਤਰਾਂ ਨੇ, ਸਮ੍ਰਿਤੀਆਂ ਨੇ ਆਹ ਕੰਨਾ ਜਿਹੜਾ ਸੀ ਲਾ ਕੇ ਇਹਦੇ ਅਰਥ ਬਦਲ ਲਏ। ਬ੍ਰਹਮਾ ਜਿਹੜਾ ਹੈਗਾ, ਜਿੱਥੇ ਕੰਨਾ ਲੱਗਿਆ ਹੂੰ, ਉਹਦਾ ਦੇਹਧਾਰੀ ਹੈ। ਆਖਰੀ ਲਫ਼ਜ਼ ਮੁਕਤਾ ਨਹੀਂ ਹੈ, ਮੰਮਾ ਮੁਕਤਾ ਚਾਹੀਦਾ। ਬ੍ਰਹਮ ਬ੍ਰਹਮ ਦਾ ਮੰਮਾ ਮੁਕਤਾ ਹੈ ਤਾਂ ਮੁਕਤਾ ਹੈ ਬ੍ਰਹਮ। ਬ੍ਰਹਮ ਮੁਕਤਾ ਹੈ, ਬ੍ਰਹਮਾ ਦੇਹਧਾਰੀ ਹੈ। ਅੰਸ਼ ਹੈ ਜਿਹੜੀ ਉਹ ਬ੍ਰਹਮ, ਗਿਆਨ ਬ੍ਰਹਮਾ ਲੈ ਰਿਹਾ ਹੈ। ਗਿਆਨ ਬ੍ਰਹਮਾ ਕਹਿ ਨਹੀਂ ਰਹੇ ਉੱਥੇ, ਤੂੰ ਬ੍ਰਹਮਾ ਦੇ ਅਵਤਾਰ ਲੈ ਕਾ। ਬ੍ਰਹਮਾ ਦਾ ਅਵਤਾਰ ਹੈ, ਬ੍ਰਹਮਾ ਬਣ ਕੇ ਆਇਆ, ਉਹ ਖੁਦ ਬ੍ਰਹਮਾ ਹੈ। ਉਹ ਬ੍ਰਹਮਾ ਨੇ ਅਵਤਾਰ ਧਾਰਿਆ, ਅਵਤਾਰ ਧਾਰਿਆ, ਬ੍ਰਹਮਾ ਗਿਆਨਵਾਨ ਹੋਇਆ ਪੂਰਾ। ਜਿਹੜਾ ਜੀਵ ਹੈ ਖੁਦ ਬ੍ਰਹਮਾ ਬਣਦਾ ਗਿਆਨ ਲੈ ਕੇ। ਇਹ ਬ੍ਰਹਮਾ ਬਣਨ ਵਾਸਤੇ ਆ ਜਿਹੜੇ ਬ੍ਰਾਹਮਣ ਨੇ, ਇਹ ਕੌਣ ਨੇ? ਬ੍ਰਾਹਮਣ ਸਾਰੇ ਬ੍ਰਹਮਾ ਦਾ ਅਵਤਾਰ ਸੀ। ਤਾਂ ਹੀ ਕਹਿੰਦੇ ਬ੍ਰਹਮ ਦੇ ਮੁਖ ਚੋਂ ਪੈਦਾ ਹੋਇਆ ਸੀ, ਬ੍ਰਹਮਾ ਦੇ ਮੁਖ ਚੋਂ ਪੈਦਾ ਹੋਇਆ। ਅਸਲ 'ਚ ਬ੍ਰਹਮ ਦੇ ਮੁਖ ਚੋਂ ਪੈਦਾ ਹੋਏ ਨੇ, ਬ੍ਰਹਮਾ ਦੇ ਮੁਖ ਚੋਂ ਨਹੀਂ ਪੈਦਾ ਹੋਏ। ਉਹਦਾ ਰਾਮ ਬੋਲਦਾ ਬ੍ਰਹਮਾ ਹੈ, ਰਾਮ ਬੋਲਦਾ ਉਹਦੇ ਮੁਖ ਚੋਂ ਪੈਦਾ ਹੋਏ ਨੇ। ਜੋ ਉਹਨੇ ਸਿੱਖਿਆ ਦਿੱਤੀ ਹੈ ਬੋਲ ਕੇ, ਉਹ ਮੰਨੀ ਹੈ ਇਹਨਾਂ ਨੇ, ਕਮਾਈ ਹੈ, ਤਾਂ ਗਿਆਨਵਾਨ ਹੋ ਗਏ।
ਇਹ ਬ੍ਰਹਮ ਦੇ ਅਵਤਾਰ ਨੇ ਸਾਰੇ। ਬ੍ਰਹਮ ਦਾ ਅਵਤਾਰ ਬ੍ਰਹਮਾ ਬਣ ਜਾਂਦਾ ਹੈ ਔਰ ਬ੍ਰਹਮਾ ਬ੍ਰਹਮ ਲੀਨ ਹੋ ਜਾਂਦਾ ਹੈ। ਬ੍ਰਹਮਾ ਹੀ ਬ੍ਰਹਮ ਲੀਨ ਹੁੰਦਾ, ਹੋਰ ਨਹੀਂ ਕੋਈ ਹੋ ਸਕਦਾ। ਹੁਣ ਇਹਨਾਂ ਨੇ ਗਿਆਨ ਜਦ ਛੱਡ ਦਿੱਤਾ, ਇਹ ਟੌਪਿਕ ਛੱਡਤਾ ਕਿ ਬ੍ਰਹਮਾ ਹੀ ਬ੍ਰਹਮ ਲੀਨ ਹੋ ਸਕਦਾ, ਹੋਰ ਕੋਈ ਨਹੀਂ ਹੋ ਸਕਦਾ। ਇਹ ਕਹਿੰਦੇ ਬ੍ਰਹਮ ਲੀਨ ਹੋਣਾ ਜੀਵ ਨੇ, ਆ ਲਾ ਲਿਆ, ਬ੍ਰਹਮ ਗਾਇਬ ਕਰਤਾ, ਬ੍ਰਹਮਾ ਲਾ ਲਿਆ, ਦੇਹਧਾਰੀ ਕੇ ਲੀਨ ਹੋਣਾ ਹੋ ਹੀ ਨਹੀਂ ਸਕਦਾ। ਕੋਈ ਹੋਇਆ ਵੀ ਹੈ ਦੱਸੋ, ਕਿਵੇਂ ਹੋਊਗਾ ਉਹ ਦੱਸੋ, ਸਮਝਾਓ। ਕੋਈ ਸਮਝਾਉਣ ਦੀ ਲੋੜ ਨਹੀਂ। ਸਿਰਫ ਬ੍ਰਹਮਾ ਨੇ ਲੀਨ ਹੋਣਾ। ਜਿਹੜਾ ਗਿਆਨੀ ਹੈ, ਗਿਆਨੀ ਬ੍ਰਹਮਾ, ਉਹਨੇ ਆਪਣੇ ਮੂਲ 'ਚ ਲੀਨ ਹੋਣਾ। ਜੀਵ ਨੇ ਬ੍ਰਹਮਾ ਖੁਦ ਬਣਨਾ, ਗਿਆਨਵਾਨ ਖੁਦ ਬਣਨਾ। ਬ੍ਰਾਹਮਣ ਨੇ ਬ੍ਰਹਮਾ ਕਹੇ ਕਬੀਰ ਜੋ ਬ੍ਰਹਮ ਵਿਚਾਰਾ, ਜੋ ਬ੍ਰਹਮ ਦੀ ਵਿਚਾਰ ਕਰੂਗਾ, ਬ੍ਰਹਮ ਦੀ ਵਿਚਾਰ ਕਰਨ ਚ ਨਿਪੁੰਨ ਹੋ ਜਾਊਗਾ, ਉਹ that is ਬ੍ਰਹਮਾ, ਉਹ ਬ੍ਰਹਮਾ ਹੈ।
ਸੋ ਬ੍ਰਾਹਮਣ
ਉਹ ਬ੍ਰਹਮ ਲੀਨ ਹੋ ਸਕਦਾ ਆਪਣੇ ਮੂਲ ਚ। ਇਹ ਗੱਲ ਕਿਤੇ ਨਹੀਂ ਕਹਿ ਰਿਹਾ ਕੋਈ। ਉਹ ਕਾਸ਼ੀ ਵਾਲਾ ਇੱਥੇ ਹੀ ਫਸਿਆ ਸੀ। ਜਦ ਉਹਨੂੰ ਦੱਸਿਆ ਫਿਰ ਉਹਦੇ ਹਜ਼ਾਰ ਘੜਾ ਪਾਣੀ ਦਾ ਪੈ ਗਿਆ ਸਿਰ 'ਚ। ਉਹਨੇ ਕਿਹਾ ਇਹ ਤਾਂ ਗੱਲ ਹੀ ਖਤਮ, ਜਵਾਬ ਕੋਈ ਨਹੀਂ। ਬ੍ਰਹਮਾ ਬੜਾ ਕਜਾਸ ਬ੍ਰਹਮਾ ਤਾਂ ਪੈਦਾ ਕੀਤਾ ਹੋਇਆ, ਉਹ ਪੈਦਾ ਕੀਤੇ ਕੋਈ ਚੀਜ਼ ਲੀਨ ਕਿਵੇਂ ਹੋ ਜੂ?
ਜਪਾਇਆ,
ਜਿਹੜਾ ਪੈਦਾ ਹੋਇਆ ਲੀਨ ਉਹਨੇ ਹੋਣਾ। ਕਰੈਕਸ਼ਨ ਕੀਤੀ ਸੀ ਭਗਤਾਂ ਨੇ, ਬੇਈਮਾਨਾਂ ਨੇ ਫਿਰ ਲਕੋ ਲਈ, ਪ੍ਰਚਾਰ ਨਹੀਂ ਕੀਤਾ। ਬ੍ਰਹਮਾ ਬੜਾ,
ਕਜਾ
ਬ੍ਰਹਮਾ ਨੂੰ ਬੜਾ ਤੁਸੀਂ ਕਿਉਂ ਕਿਹਾ? ਬ੍ਰਹਮਾ ਛੋਟਾ ਹੈ। ਕਿ ਜਾਸ ਉਪਾਇਆ, ਪੈਦਾ ਕਿਹਨੇ ਕੀਤਾ? ਬ੍ਰਹਮ ਨੇ।
ਬ੍ਰਾਹਮਣ।
ਪੈਦਾ ਕੀਤਾ ਕੀਤਾ ਬ੍ਰਹਮ ਨੇ। ਬ੍ਰਹਮ ਨੇ ਬ੍ਰਹਮਾ ਪੈਦਾ ਕੀਤਾ ਕੀ ਗਿਆਨ ਪੂਰਾ ਕਰਨ ਵਾਸਤੇ। ਜਿੱਦਾਂ ਬ੍ਰਹਮ ਦਾ ਬ੍ਰਹਮਾ ਦਾ ਗਿਆਨ ਪੂਰਾ ਹੋ ਗਿਆ, ਉਹ ਆਪਣੇ ਮੂਲ ਚ ਲੀਨ ਹੋ ਜਾਊਗਾ। ਲੀਨ ਹੋ ਕੇ ਇੱਕ ਹੋਊਗਾ, ਫਿਰ ਕੀ ਹੋਊਗਾ? ਪੂਰਨ ਬ੍ਰਹਮ। ਇਹ ਬ੍ਰਹਮਾ ਜਿਹੜਾ ਬ੍ਰਹਮ ਹੈ ਇਹ ਪੂਰਾ ਨਹੀਂ ਹੈ, ਅੱਧਾ ਹੀ ਹੁੰਦਾ। ਅੱਧਾ ਆਪਣਾ ਹਿੱਸਾ ਬਾਹਰ ਕੱਢਦਾ ਉਹ ਬ੍ਰਹਮਾ ਦੇ ਰੂਪ ਚ। ਅੰਸਾ ਅਵਤਾਰ ਕਹਤੇ ਕਾਲ ਵਸ ਭਏ ਹੈ, ਇਹਨੂੰ ਅੰਸਾ ਅਵਤਾਰ ਕਹਿੰਦੇ ਨੇ। ਇਹ ਸਾਰਾ ਇਹਦਾ ਬ੍ਰਹਮਾ ਅੰਸਾ ਅਵਤਾਰ ਹੈ, ਪੂਰਾ ਕੋਈ ਅਵਤਾਰ ਨਹੀਂ ਲੈਂਦਾ ਕਦੇ ਵੀ ਦੇ ਚਾਹੁੰਦਾ। ਪੂਰੀ ਜੋਤ ਕਦੇ ਵੀ, ਜਦ ਜੋਤ ਪੂਰੀ ਹੁੰਦੀ ਆ, ਪੂਰੀ ਚਾਹੇ ਅਧੂਰੀ ਵੀ ਹੋਵੇ, ਪੂਰੀ ਪੂਰੀ ਜੋਤ ਨਹੀਂ ਆ ਸਕਦੀ ਮਾਇਆ ਦੇ ਵਿੱਚ। ਇੱਕ ਪੈਰ ਪਿੱਛੇ ਰੱਖੂਗੀ। ਜੇ ਤੂੰ ਲੱਜ ਸਾਰੀ ਉਹ ਖੂਹ ਸੁੱਟ ਦੇਗਾ, ਸਣੇ ਰੋਲ ਖੜਾ ਰਹਿ, ਪਾਣੀ ਕਿੱਥੋਂ ਲੈ ਲੇਗਾ?
ਉਹ ਇੱਕ ਹਿੱਸਾ ਹੱਥ 'ਚ ਰੱਖਣਾ ਪੈਂਦਾ ਹੈ, ਇੱਕ ਸਿਰਾ ਲੱਜ ਦਾ। ਉਹਦਾ ਬਾਲਟੀ ਇੱਕ ਹਿੱਸਾ, ਇੱਕ ਸਿਰਾ ਬੰਨਿਆ ਬਾਲਟੀ ਨੂੰ, ਉਹ ਸੁੱਟਣੀ ਪੈਂਦੀ ਹੈ ਖੂਹ 'ਚ, ਤਾਂ ਪਾਣੀ ਬਾਹਰ ਆਉਂਦਾ। ਜੇ ਦੋਏ ਸਿਰੇ ਸੁੱਟਦੀ ਹੈ ਫਿਰ ਗਈ ਬਾਲਟੀ ਵਾਲੀ ਲੱਜ ਦੋਏ, ਫਿਰ ਮੁੜ ਕੇ ਨਹੀਂ ਆਉਂਦੀ ਉਹ। ਇੱਕ ਹਿੱਸਾ ਬਾਹਰੇ ਪਿਆ ਖੂਹ ਦੇ, ਜਿਹੜਾ ਖੁਦ ਬ੍ਰਹਮ ਹੈ ਉਹ ਮਾਇਆ 'ਚ ਨਹੀਂ ਹੈ, ਮਾਇਆ ਦੇ ਪਰੇ ਖੜਾ ਉਹ। ਉਹਨੂੰ ਫਰਾਇਆ ਵੀ ਇੱਥੋਂ ਪਾਣੀ ਰੱਜ ਕੇ ਪੀ ਕੇ ਬਾਹਰ ਆ ਜਾ, ਡੋਰ ਆਪਣੇ ਹੱਥ 'ਚ ਹੈ। ਪ੍ਰਭ ਡੋਰੀ, ਉਹ ਕਿਹੜੀ ਡੋਰੀ ਹੈ? ਉਹ ਕਿਹੜੀ ਡੋਰੀ ਹੈ? ਜਾਂ ਖਤਰਾ ਹੁੰਦਾ ਜਦ ਖਿੱਚ ਕੇ ਫਟਾਫਟ ਖਿੱਚ ਲੈਂਦਾ ਉਹਨੂੰ ਬਾਹਰ, ਜਾਂ ਐਕਸੀਡੈਂਟ ਹੋਣ ਲੱਗਦਾ ਇੱਕ ਸਕਿੰਟ 'ਚ ਬਾਹਰ ਆ ਜਾਂਦਾ ਹੈ, ਬ੍ਰਹਮਲੀਨ ਹੋ ਜਾਂਦਾ।
ਖਿੱਚ ਕੇ ਜਾਂਦੀ ਹੈ।
ਉਹ ਕਿਹੜੀ ਡੋਰੀ ਆ? ਤੇ ਸਣੇ ਬਾਲਟੀ ਆ ਜਾਏ, ਖੜਾ ਰਿਹਾ ਫਿਰ ਬਾਹਰ, ਪਹਿਲਾਂ ਆਜੂ ਆਪੇ ਲੱਜ ਪਾਣੀ ਲੈ ਕੇ, ਫਿਰ ਲੱਜ ਦੀ ਕਿਉਂ ਲੋੜ, ਕੱਲੀ ਬਾਲਟੀ ਸੁੱਟਦੇ ਉਹੀ ਆਜੂ। ਲੱਜ ਦੀ ਕੀ ਲੋੜ ਹੈ ਜੇ ਡੋਰ ਹੱਥ 'ਚ ਨਹੀਂ ਰੱਖਣੀ? ਕਦੇ ਵੀ ਨਹੀਂ ਐਸਾ ਹੋ ਸਕਦਾ ਕਿ ਬ੍ਰਹਮ ਜਿਹੜਾ ਹੈਗਾ ਆਪ ਦੇਹ ਧਾਰ ਲਵੇ। ਬ੍ਰਹਮ ਬਾਹਰ ਰਹਿੰਦਾ, ਆਪਣਾ ਧਿਆਨ ਜਿਹੜਾ ਹੈ ਦੂਆ ਹਿੱਸਾ, ਧਿਆਨ ਦੂਏ ਪਾਸੇ ਮਾਇਆ ਦੇ ਵਿੱਚ ਲੈ ਕੇ ਜਾਂਦਾ, ਧਿਆਨ ਦਾ ਹੀ ਗਿਆਨ ਲੈਂਦਾ ਧਿਆਨ ਚੋਂ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਜੋ ਸੁਣ ਵੀ ਰਿਹਾ ਇੱਥੇ ਕੰਨਾਂ ਦੇ ਨਾਲ ਧਿਆਨ ਲਾ ਕੇ ਗੱਲ ਸੁਣ ਰਿਹਾ, ਆਪ ਬਾਹਰ ਬੈਠਾ, ਬ੍ਰਹਮ ਬਾਹਰੇ ਬੈਠਾ ਮਾਇਆ ਤੇ, ਬਾਹਰੇ ਬੈਠਾ ਸੁਣਦਾ, ਅੰਦਰ ਨਹੀਂ ਹੈ ਮਾਇਆ ਦੇ ਵਿੱਚ ਬਿਲਕੁਲ ਵੀ।
ਧਿਆਨ ਮੈਂ ਜਾਣਿਆ।
ਹਿਰਦਾ ਜਿਹੜਾ ਹੈਗਾ ਮਾਇਆ ਤੋਂ ਪਰੇ ਦੀ ਚੀਜ਼ ਹੈ, ਹਿਰਦਾ ਮਾਇਆ ਤੋਂ ਪਰੇ ਹੀ ਹੁੰਦਾ। ਉਹ ਤਾਂ ਹਿਰਦੇ 'ਚ ਨਿਵਾਸ ਕਰਦਾ, ਹਿਰਦਾ ਤਾਂ ਉੱਥੇ ਤਾਂ ਉੱਥੇ ਮਾਇਆ ਦਾ ਮੋਹ ਹੈ, ਮਾਇਆ ਨਹੀਂ ਹੈ ਉੱਥੇ। ਮਾਇਆ ਦਾ ਮੋਹ ਹੋਣਾ ਹੋਰ ਗੱਲ ਹੈ, ਮਾਇਆ ਹੋਣੀ ਹੋਰ ਗੱਲ ਹੈ। ਮਾਇਆ ਦਾ ਮੋਹ ਪਿਆ ਹੋਵੇ, ਮਾਇਆ ਤਾਂ ਹੈ ਨਹੀਂ। ਕ੍ਰੋਧ ਹੋਵੇ ਉਹ ਗੱਲਾਂ ਅਲੱਗ ਨੇ, ਗੁੱਸਾ ਹੋਵੇ ਮਨ ਤੇ ਹੀ ਹੋਵੇ ਵੀ ਕੰਮ ਨਹੀਂ ਕਰਦਾ, ਪਰ ਮਾਇਆ ਨਹੀਂ ਹੈ ਉੱਥੇ। ਇਹ ਅੰਸ਼ਾ ਅਵਤਾਰ ਕੇ ਤੇ ਕਾਲ ਬਸ ਭਏ ਹੈ, ਇਹ ਸਾਰੇ ਹੀ ਕਾਲ ਬਸ ਨੇ, ਅੰਸ਼ਾ ਅਵਤਾਰ ਹੁੰਦੇ ਨੇ। ਪੂਰਾ ਕਦੇ ਵੀ ਜਿਹੜੀ, ਹਾਂ ਜਦ ਪੂਰਾ ਅਵਤਾਰ ਹੁੰਦਾ ਫਿਰ ਮਾਇਆ ਦੇ ਬਾਹਰ ਹੁੰਦਾ। ਸਤਿਗੁਰ ਕੇ ਜਨਮੇ, ਉਹ ਪੂਰੇ ਦਾ ਅਵਤਾਰ ਤਾਂ ਜਿਹੜਾ ਹੁੰਦਾ ਉਹਦੇ ਵਾਸਤੇ ਤਾਂ ਸਾਰਾ ਕੁਝ ਹੋ ਰਿਹਾ।
ਖਬਰ ਬਣਾਇਆ।
ਜਦ ਪੂਰਨ ਬ੍ਰਹਮ ਹੁੰਦਾ ਫੇਰ ਜੰਮਦਾ ਇੱਕ ਹੋਏ ਤਾਂ ਉਹ ਪੂਰੇ ਦਾ ਅਵਤਾਰ ਹੈ।
ਉਗਵੈ।
ਪੂਰੇ ਦਾ ਅਵਤਾਰ ਨਿਰਾਕਾਰੀ ਹੁੰਦਾ, ਪੂਰੀ ਜੋਤ ਦਾ ਅਵਤਾਰ ਨਿਰਾਕਾਰ ਹੁੰਦਾ, ਇਹ ਦੁਨੀਆ 'ਚ ਨਹੀਂ ਹੁੰਦਾ, ਉਹ ਸੱਚਖੰਡ 'ਚ ਹੁੰਦਾ। ਅੰਸ਼ ਅਵਤਾਰ ਇਹ ਇਹ ਦੁਨੀਆ 'ਚ ਹੁੰਦੇ ਨੇ, ਇਹ ਦੁਨੀਆ 'ਚ ਹੁੰਦੇ ਹੀ ਅੰਸ਼ ਅਵਤਾਰ ਨੇ। ਇਹ ਗੱਲ ਦਾ ਜੇ ਪ੍ਰਚਾਰ ਕਰ ਦੇਣ, ਭਗਵਾਨ ਕੋਈ ਵੀ ਨਹੀਂ ਹੋ ਸਕਦਾ ਇੱਥੇ, ਗੁਰੂ ਕੋਈ ਵੀ ਨਹੀਂ ਹੋ ਸਕਦਾ।